ਪੰਚਾਇਤੀ ਚੋਣਾਂ ਦੇ ਮੱਦੇਨਜ਼ਰ ਅੱਜ ਉਮੀਦਵਾਰਾਂ ਨੂੰ ਚੋਣ ਨਿਸ਼ਾਨ ਦਿੱਤੇ ਗਏ, ਜਿਸ ਦੇ ਚੱਲਦਿਆਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਬਲਾਕ hajipur ਵਿਖੇ ਸਰਪੰਚ ਉਮੀਦਵਾਰ ਅਨੀਤਾ ਕੁਮਾਰੀ ਨੂੰ ਚੋਣ ਨਿਸ਼ਾਨ ਟਰੈਕਟਰ, ਸੁਜਾਤਾ ਸੋਹਲ ਨੂੰ ਚੋਣ ਨਿਸ਼ਾਨ ਟੈਲੀਵਿਜ਼ਨ ਅਤੇ ਕਿਰਨ ਬਾਲਾ ਨੂੰ ਘੜਾ ਚੋਣ ਨਿਸ਼ਾਨ ਦਿੱਤਾ ਗਿਆ। ਇਸੇ ਤਰ੍ਹਾਂ ਪੰਚਾਂ ਨੂੰ ਵੀ ਚੋਣ ਨਿਸ਼ਾਨ ਦਿੱਤੇ ਗਏ। ਹਰ ਉਮੀਦਵਾਰ ਆਪੋ ਆਪਣੀ ਜਿੱਤ ਦੇ ਦਾਅਵੇ ਕਰ ਰਹੇ ਹਨ। ਜ਼ਿਕਰਯੋਗ ਹੈ ਕਿ ਪੰਦਰਾਂ ਅਕਤੂਬਰ ਨੂੰ ਪੰਜਾਬ ਵਿੱਚ ਪੰਚਾਇਤੀ ਚੋਣਾਂ ਦੀ VOTING ਹੋਣ ਜਾ ਰਹੀ ਹੈ ਅਤੇ ਉਸੇ ਦਿਨ ਹੀ ਨਤੀਜੇ ਐਲਾਨੇ ਜਾਣਗੇ। PUBLIC SPOT NEWS ਦੇ ਨਾਲ hajipur ਤੋਂ ਨਰਿੰਦਰ ਪਾਂਡੇ ਦੀ ਰਿਪੋਰਟ।
ਹਾਂਜੀ ਸਰ, ਇਹ ਜਿਹੜਾ ਅੱਜ ਨਿਸ਼ਾਨ ਦਿੱਤੇ ਉਹਨਾਂ ਬਾਰੇ ਸਰ।
ਇਹ ਗ੍ਰਾਮ ਪੰਚਾਇਤ hajipur ਤਿੰਨ ਸੌ ਸਤਵੰਜਾ ਦੇ ਵਿੱਚ ਸਰਪੰਚੀ ਲਈ ਪੰਜ ਜਿਹੜੇ ਨਾਮਜ਼ਦਗੀ ਪੇਪਰ ਆਏ ਸਨ, ਜਿਨ੍ਹਾਂ ਵਿੱਚੋਂ ਦੋ ਨਾਮਜ਼ਦਗੀ ਪੇਪਰ ਵਾਪਸ ਹੋ ਗਏ ਨੇ, ਜਿਨ੍ਹਾਂ ਨੇ ਕੈਂਡੀਡੇਟਸ ਨੇ ਵਾਪਸ ਲੈ ਲਏ ਆ ਔਰ ਸਰਕਾਰ ਦੀਆਂ ਹਦਾਇਤਾਂ ਅਨੁਸਾਰ, ਚੋਣ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ ਬਾਕੀ ਰਹਿੰਦੇ ਕੈਂਡੀਡੇਟਸ ਨੂੰ ਅਲਫਾਬੈਟਿਕਲੀ ਚੁਣਾਵ ਚਿੰਨ੍ਹ ਜਿਹੜੇ ਆ ਉਹ ਅਲਾਟ ਕਰ ਦਿੱਤੇ ਗਏ। ਜਿਹੜਾ ਉਹਨਾਂ ਸਿਲੈਕਟ ਕਰ ਲੇਗਾ, ਉਹ ਜਿਹੜਾ ਚੋਣ ਨਿਸ਼ਾਨ ਹੈ ਉਹ ਦੂਸਰਾ ਆਦਮੀ ਨਹੀਂ ਸਿਲੈਕਟ ਕਰ ਸਕਦਾ ਸਰਪੰਚੀ ਦੀ ਕੈਂਡੀਡੇਟ ਦੀ। ਠੀਕ ਹੈ ਜੀ, ਉਹ ਉਹਨਾਂ ਨੂੰ ਅਲਾਟ ਕਰਕੇ ਉਹਨਾਂ ਦੇ ਸਾਈਨ ਕਰਾ ਲਏ ਜਾਣਗੇ। ਬਿਲਕੁਲ ਪਾਰਦਰਸ਼ੀ ਢੰਗ ਨਾਲ ਇਹ ਜਿਹੜੇ ਅਲਾਟਮੈਂਟ ਕੀਤੀ ਜਾਏਗੀ। ਔਰ ਹੁਣ ਆਰ ਓ ਸਾਹਿਬ ਦੀਆਂ, ਜਿਵੇਂ ਆਰ ਓ ਸਾਹਿਬ ਨੇ ਕਿਹਾ, ਸਭ ਤੋਂ ਪਹਿਲਾਂ ਅਨੀਤਾ ਕੁਮਾਰੀ ਕੈਂਡੀਡੇਟ ਜਿਹੜੇ ਆ ਉਹ ਸਾਡੇ ਕੋਲ ਆਉਣਗੇ, ਉਹਨਾਂ ਨੂੰ ਚੁਣਾਵ ਦੀ ਲਿਸਟ ਦਿਖਾਈ ਜਾਏਗੀ ਔਰ ਉਹ ਆਪਣਾ ਚੁਣਾਵ ਚਿੰਨ੍ਹ ਜਿਹੜਾ ਸਿਲੈਕਟ ਕਰਨਗੇ। Shutter, tractor, trophy, telephone, television.
ਇੱਕ ਆਹ ਲੈਪਟਾਪ ਆਇਆ, ਇਹਦਾ ਵੀ ਨਹੀਂ, ਇਹ ਵੀ ਆਮ ਆਦਮੀ ਨੂੰ ਪਤਾ ਲੱਗਾ, ਆਮ ਆਦਮੀ ਨੂੰ ਪਤਾ ਲੱਗੂਗਾ।
ਘੜੇ ਦਾ ਹੈਗਾ, ਘੜੇ ਦਾ।
ਇਹ ਆਮ ਆਦਮੀ ਲੱਗਦਾ ਘੜਾ ਜਾਂ ਘੜਾ ਹੋ ਗਿਆ।
ਘੜਾ, ਘੜਾ ਲੈ ਲਓ।
Lady candidate tractor ਚੱਲ ਗਿਆ, ਟਰੈਕਟਰ ਚੱਲ ਗਿਆ ਜੀ। ਬਸ। ਬਸ।